ਗੁਰਜੀਤ ਸਿੰਘ ਗਿੱਲ, ਪ੍ਰਧਾਨ ਸੀ ਆਮ ਆਦਮੀ ਵਾਲੇ। ਮੈਨੂੰ ਪਾਰਟੀ ਨੇ ਹਫ਼ਤਾ ਪਹਿਲਾਂ ਦੂਜੀ ਵਾਰ ਲਾਇਆ। ਪਹਿਲਾਂ ਵੀ ਮੈਂ ਬਲਾਕ ਪ੍ਰਧਾਨ ਸੀ, ਹੁਣ ਦੂਜੀ ਵਾਰ ਮੈਨੂੰ ਫੇਰ ਸੇਵਾ ਦਿੱਤੀ ਹੈ ਜੀ। ਕਾਨਫਰੰਸ ਦਾ ਕਰਨਾ ਜੀ ਪਰਪਸ ਹੈ ਜੀ, ਮੈਨੂੰ ਇਹਨਾਂ ਨੇ ਇੱਕ ਲੈਟਰ ਜਾਰੀ ਕਰਤਾ ਵੀ ਪਾਰਟੀ 'ਚੋਂ ਅਨੁਸ਼ਾਸਨ ਭੰਗ ਕਰਦਾ ਵੀ ਕੱਢ ਦਿੱਤਾ, ਤੇ ਉਹਦਾ ਮੈਨੂੰ ਇਹਨਾਂ ਨੇ ਕੋਈ ਕਾਰਨ ਦੱਸੋ ਨੋਟਿਸ ਨਹੀਂ ਦਿੱਤਾ। ਤੇ ਮਾਸਟਰ ਅਵਤਾਰ ਸਿੰਘ ਜੀ ਨੇ ਕੱਢਿਆ, ਉਹਨਾਂ ਕੋਲ ਕੋਈ ਅਧਿਕਾਰ ਨਹੀਂ ਕੱਢਣ ਦਾ। ਮੈਨੂੰ ਪਾਰਟੀ ਕੋਈ ਨੋਟਿਸ ਕੱਢਦੀ, ਮੈਂ ਉਹਦਾ ਸਪਸ਼ਟੀਕਰਨ ਦਿੰਦਾ। ਸੰਗਠਨ ਦਾ ਇੰਚਾਰਜ ਨੇ ਜੀ।
ਤੇ
ਕੱਢੇ ਮੈਨੂੰ ਪਾਰਟੀ ਜ਼ਿਲ੍ਹਾ ਪ੍ਰਧਾਨ ਕੱਢੇ ਜੀ, ਪਾਰਟੀ ਪ੍ਰਧਾਨ ਕੱਢੇ, ਜਿੱਥੋਂ ਮੈਨੂੰ ਲੈਟਰ ਜਾਰੀ ਹੋਇਆ ਬਲਾਕ ਪ੍ਰਧਾਨ ਦਾ। ਉਹ ਕਿਹੜਾ ਮੈਨੂੰ ਅਵਤਾਰ ਸਿੰਘ ਵੱਲੋਂ ਜਾਰੀ ਹੋਇਆ ਸੀ ਲੈਟਰ ਬਲਾਕ ਪ੍ਰਧਾਨ ਦਾ।
ਜਿੱਥੇ ਤੱਕ
ਭੰਗ ਦੀ ਜੀ ਮੈਂ ਤੁਹਾਨੂੰ ਦੱਸ ਦੇਣਾ, ਇੱਕ ਸਾਡੇ ਲਛਮਣ ਸਿੰਘ ਗਰੇਵਾਲ ਸੀਨੀਅਰ ਆਗੂ ਹੁੰਦੇ ਸੀ ਪਹਿਲਾਂ ਆਮ ਆਦਮੀ ਪਾਰਟੀ ਦੇ, ਟਕਸਾਲੀ ਆਗੂ, ਉਹਨਾਂ ਦੀ ਮਿਸਿਜ ਦਾ ਸਟੰਟ ਪਏ ਨੇ ਜੀ, ਉਹਨਾਂ ਦੇ ਚਾਰ ਸਟੰਟ ਪਏ ਨੇ। ਮੈਨੂੰ ਪਤਾ ਲੱਗਿਆ ਜੀ, ਮੈਂ ਉਹਨਾਂ ਦੀ ਖਬਰ ਲੈਣ ਚਲੇ ਗਿਆ। ਖਬਰ ਲੈ ਕੇ ਜੀ ਉੱਥੇ ਇੱਕ ਅਸੀਂ ਯਾਦਗਾਰੀ ਫੋਟੋ ਖਿੱਚ ਲਈ। ਉਹ ਫੋਟੋ ਦਾ ਇਸ਼ੂ ਬਣਾ ਕੇ ਇਹਨਾਂ ਨੂੰ ਮੈਨੂੰ ਜੀ ਕਾਰਨ ਦੱਸੋ ਨੋਟਿਸ ਕੱਢ ਕੇ ਜੀ, ਨਾ ਕਾਰਨ ਦੱਸੋ ਨੋਟਿਸ ਕੱਢਿਆ ਨਹੀਂ, ਮੁਅੱਤਲ ਦਾ ਨੋਟਿਸ ਕੱਢਤਾ ਜੀ। ਉਹਦੇ ਬਾਰੇ ਚਾਹਣਾ ਚਾਹੁੰਦਾ ਜੀ ਵੀ ਜੇ ਇੱਕ ਕਿਸੇ ਨਾਲ ਆਪਣੇ ਪਰਿਵਾਰਕ ਸਾਂਝ ਆ, ਆਪਾਂ ਚਾਹੇ ਅਕਾਲੀ ਆ, ਚਾਹੇ ਕਾਂਗਰਸੀ ਆ, ਚਾਹੇ ਆਮ, ਆਪਾਂ ਕਿਸੇ ਦੀ ਪਰਿਵਾਰਕ ਸਾਂਝ ਖਬਰ ਵੀ ਨਹੀਂ ਲੈ ਸਕਦੇ। 12 ਤੋਂ ਪਾਰਟੀ ਨਾਲ ਜੁੜਿਆ ਹੋਇਆ ਜੀ।
ਤੇ ਫਿਰ ਹੁਣ
12 ਤੋਂ ਬਾਅਦ, 12 'ਚ ਵੀ ਅਸੀਂ ਭਗਵੰਤ ਮਾਨ ਦੀ ਮਦਦ ਕਰੀ ਜੀ, ਪੀਪੀ 'ਚ ਜਦੋਂ ਖੜ੍ਹਿਆ ਸੀ। ਉਦੋਂ ਫਿਰ 2014 ਦੀਆਂ ਵੋਟਾਂ ਆਈਆਂ, ਖਾਲਸਾ ਜੀ ਐਮਪੀ ਬਣੇ ਜਦੋਂ। 2017 'ਚ ਅਸੀਂ ਅਨਿਲ ਦੱਤ ਫੱਲੀ ਨਾਲ, 19 ਦੇ ਵਿੱਚ ਫੇਰ ਬਨੀ ਦੂਲੋ ਨਾਲ ਜੀ ਐਮਪੀ ਦੀਆਂ ਵੋਟਾਂ 'ਚ, ਫਿਰ 2022 'ਚ ਅਸੀਂ ਫੇਰ ਸੌਂਦ ਨਾਲ ਜੀ। ਟਕਸਾਲੀ ਵਰਕਰ ਆ ਜੀ ਅਸੀਂ ਆਮ ਆਦਮੀ ਪਾਰਟੀ ਦੇ। ਹਲੇ ਜੀ ਮੈਂ ਕਿਸੇ ਸੀਨੀਅਰ ਨਾਲ ਨਹੀਂ ਕੀਤਾ ਜੀ, ਮੈਨੂੰ ਇਹਨਾਂ ਦੇ OSD ਦਾ ਫੋਨ ਆਇਆ ਜੀ ਵੀ ਹਲੇ ਕਿਤੇ ਨਾ ਜਾ, ਤੈਨੂੰ ਅਸੀਂ ਮਿਲਦੇ ਹਾਂ 2 ਦਿਨ ਬਾਅਦ, ਵੀ ਅਸੀਂ ਕਿਤੇ ਬਾਹਰ ਗਏ ਹੋਏ ਹਾਂ।
ਕਿਹਨਾਂ ਦੇ OSD?
Saund ਸਾਹਿਬ ਦਾ ਜੀ, ਮੰਤਰੀ ਦੇ।
ਅੱਛਾ ਜੀ।
ਫਿਰ ਮੈਨੂੰ ਪਾਰਟੀ ਦੇ ਦੋ ਤਿੰਨ ਹੋਰ ਅਹੁਦੇਦਾਰਾਂ ਦੇ ਵੀ ਫੋਨ ਆਏ ਨੇ ਵੀ ਤੈਨੂੰ ਮਿਲਣਾ, ਕਿੱਥੇ ਆ, ਅਸੀਂ ਤੈਨੂੰ ਮਿਲਣਾ।
ਕੀ ਹੋਰ ਪਾਰਟੀਆਂ ਵੱਲ ਜਾਣ ਦਾ ਕੋਈ ਵਿਕਲਪ, ਕੋਈ ਵਿਚਾਰ ਹੈ ਸਰ?
ਹਲੇ ਜੀ ਹੋਰ ਪਾਰਟੀਆਂ ਵੱਲ ਜਾਣ ਦਾ ਕਿਸੇ ਵਿਚਾਰ ਨਹੀਂ, ਸਾਰੀਆਂ ਪਾਰਟੀਆਂ ਅਪਰੋਚ ਕਰ ਰਹੀਆਂ ਨੇ ਵੀ ਸਾਡੇ 'ਚ ਆ ਜਾਓ, ਸਾਡੇ 'ਚ ਆ ਜਾਓ।
ਤੇ ਹੁਣ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਕੀ ਹੈ ਜੀ, ਅਸੀਂ ਮੇਰੇ ਜਿਹੜੇ ਪਾਰਟੀ ਦੇ ਹੋਰ ਵਰਕਰ ਨੇ, ਅਸੀਂ ਸਾਰਿਆਂ ਨਾਲ ਰਾਏ ਮਸ਼ਵਰਾ ਕਰਾਂਗੇ ਵੀ ਕੀ ਕਰਨਾ ਜੀ ਅੱਗੇ ਦਾ।
ਜੇਕਰ ਤੁਹਾਨੂੰ ਟਕਸਾਲੀ ਤੁਸੀਂ ਆਗੂ ਹੋ, ਤੁਹਾਨੂੰ ਇੱਦਾਂ ਲੈਟਰ ਜਾਰੀ ਕਰਕੇ ਪਾਰਟੀ ਚੋਂ ਕੱਢ ਦਿੱਤਾ ਜਾਂਦਾ ਤੇ ਬਾਕੀ ਵਰਕਰਾਂ ਦਾ ਕਿਵੇਂ?
ਬਾਕੀ ਵਰਕਰਾਂ ਦਾ ਵੀ ਤੁਹਾਨੂੰ ਪਤਾ ਹੀ, ਆਮ ਆਦਮੀ ਟਕਸਾਲੀ ਵਰਕਰ ਦਾ ਕੋਈ ਪੁੱਛ ਨਹੀਂ। ਦੂਜੀਆਂ ਪਾਰਟੀਆਂ 'ਚੋਂ ਲਿਆ ਕੇ ਅਕਾਲੀ ਕਾਂਗਰਸ ਦਰ ਕਿਨਾਰੇ ਹਾਰੇ ਹੋਏ ਉਮੀਦਵਾਰਾਂ ਨੂੰ ਮੂਹਰੇ ਚੌਧਰੀ ਬਣਾਇਆ ਹੋਇਆ ਜੀ। ਜਿੰਨੀ ਮੰਤਰੀ ਸਾਹਿਬ ਦੇ ਜੁੰਡਲੀ ਆ ਸਾਰੀ, ਕੋਈ ਅਕਾਲੀ ਆ, ਕੋਈ ਬੀਜੇਪੀ ਆ, ਕੋਈ ਕਾਂਗਰਸ ਵਾਲਾ, ਕੋਈ ਟਕਸਾਲੀ ਵਰਕਰ ਦੇਖੇ ਜੀ? ਟਕਸਾਲੀ ਵਰਕਰ ਤਾਂ ਸਾਰੇ ਇਹਨਾਂ ਨੇ ਘਰਾਂ ਨੂੰ ਤੋਰਤੇ।
ਜੇਕਰ ਸਰ ਤੁਹਾਡੇ ਵਰਗੇ ਸੀਨੀਅਰ ਆਗੂ ਦੇ ਨਾਲ ਇਹ ਵਰਤਾਰਾ ਹੋ ਸਕਦਾ ਵੈ, ਤਾਂ ਜਿਹੜੇ ਹਾਸ਼ੀਏ ਤੇ ਧਰਾਤਲ ਦੇ ਉੱਤੇ ਬਹੁਤ ਕੰਮ ਕਰਦੇ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਇਸ ਮਕਾਮ ਤੇ ਪਹੁੰਚਾਇਆ, ਤਾਂ ਉਹਨਾਂ ਦਾ ਫਿਰ ਕੀ ਫਿਊਚਰ ਹੈ?
ਉਹ ਵੀ ਦੇਖ ਲਓ ਜੀ ਤੁਸੀਂ, ਜਦੋਂ ਹੁਣ ਸਾਡੇ ਵਰਗੇ ਪੁਰਾਣੇ ਟਕਸਾਲੀ ਵਰਕਰਾਂ ਦਾ ਇਹ ਹਾਲ ਆ, ਉਹਨਾਂ ਦੇ ਵੀ ਇਹੀ ਹਾਲ ਕਰਨਾ ਇਹਨਾਂ ਨੇ। ਉਹ ਵੀ ਤਾਂ ਜੀ ਟਿਕੇ ਸਾਈਡ ਤੇ ਹੀ ਕਰੇ ਹੋਏ ਨੇ, ਕਿਸੇ ਦੀ ਕੋਈ ਪੁੱਛ ਨਹੀਂ।
ਜੇ ਕਦੇ ਕੋਈ ਰੈਲੀ ਦੀਆਂ ਬੱਸਾਂ ਭਰਨੀਆਂ ਨੇ ਤਾਂ ਉਹ ਟਕਸਾਲੀ ਵਰਕਰਾਂ ਦੀਆਂ ਫਿਰ ਮਿੰਨਤਾਂ ਕਰਦੇ ਨੇ ਫੋਨ ਕਰਕੇ ਵੀ ਬੱਸਾਂ ਭਰੋ। ਜਿਹੜੇ ਇਹਨਾਂ ਦੇ ਨਾਲ ਅਕਾਲੀ ਬੀਜੇਪੀ ਵਾਲੇ ਨੇ, ਉਹ ਤਾਂ ਇੱਕ ਬੱਸ ਨਹੀਂ ਭਰ ਸਕਦੇ ਜੀ।
ਤੇ ਤੁਸੀਂ ਕਦੇ ਇਸ ਬਾਰੇ ਪਾਰਟੀ ਹਾਈ ਕਮਾਂਡ ਦੇ ਕਿਸੇ ਨੂੰ ਦੱਸਿਆ?
ਹਾਂਜੀ, ਹਾਈ ਕਮਾਂਡ ਦੀ ਜਦੋਂ ਵੀ ਕੋਈ ਸਾਡਾ ਅਬਜ਼ਰਵਰ ਆਉਂਦਾ, ਅਸੀਂ ਉਹਨਾਂ ਨਾਲ ਮੀਟਿੰਗ ਕਰਦੇ ਹਾਂ, ਜਾਂ ਇੱਥੇ ਪਾਰਟੀ ਦਫ਼ਤਰ ਕਰੀਏ, ਚਾਹੇ ਲੁਧਿਆਣੇ ਹੁੰਦੀ ਆ ਸਰਕਟ ਹਾਊਸ 'ਚ, ਅਸੀਂ ਉੱਥੇ ਬਥੇਰੇ ਪੱਖ ਰੱਖਦੇ ਹਾਂ। ਉਹ ਡੀਮੋਟੀਵੇਟ ਫੇਰ ਕਰ ਦਿੰਦੇ ਨੇ ਜੀ, ਅੱਗੇ ਨੂੰ ਐਂ ਕਰਾਂਗੇ, ਐਂ ਕਰਾਂਗੇ ਜੀ।
ਹੁਣ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਤਾਂ ਜੀ ਹੁਣ ਅਸੀਂ ਆਪਣੇ ਵਰਕਰ ਨੇ ਜਿਹੜੇ ਨਾਲ ਜੁੜੇ ਹੋਏ ਨੇ ਟਕਸਾਲੀ, ਅਸੀਂ ਕੋਈ ਸਲਾਹ ਮਸ਼ਵਰਾ ਕਰਕੇ ਕਰਾਂਗੇ ਜੀ, ਅਗਲਾ ਸਟੈਪ ਚੱਕਾਂਗੇ ਉਸ ਹਿਸਾਬ ਨਾਲ।
ਕੀ ਉਹ 2 ਦਿਨ ਦਾ ਸਮਾਂ ਪੂਰਾ ਹੋ ਗਿਆ ਜਿਹੜਾ ਤੁਹਾਡੇ ਤੋਂ ਮੰਗਿਆ ਗਿਆ ਸੀ?
ਉਹ ਤਾਂ ਜੀ 2 ਦਿਨ ਦਾ ਸਮਾਂ ਤਾਂ ਮੈਨੂੰ ਅੱਜ ਵੀ ਫੋਨ ਆਇਆ ਜੀ, ਕੱਲ੍ਹ ਵੀ ਆਇਆ ਵੀ ਤੁਹਾਨੂੰ ਮਿਲਣਾ ਮਿਲਣਾ। ਮੈਂ ਕਿਹਾ ਵੀ ਮੈਂ ਤੁਹਾਨੂੰ ਹਲੇ ਨਹੀਂ ਮਿਲ ਸਕਦਾ।
ਜਾਓਗੇ ਪਾਰਟੀ 'ਚ ਦੁਬਾਰਾ?
ਪਾਰਟੀ 'ਚ ਦੇਖੋ ਜੀ, ਦੁਬਾਰਾ ਜਾਣ ਦਾ ਹਾਲੇ ਤੱਕ ਤਾਂ ਕੋਈ ਵਿਚਾਰ ਨਹੀਂ ਹੈਗਾ। ਪਾਰਟੀ ਦਾ ਦੇਖੋ ਜੀ, ਜਿਹੜੇ ਦਰਕਨਾਰ ਅਕਾਲੀ ਦਲ ਦੇ, ਬੀਜੇਪੀ ਦੇ, ਕਾਂਗਰਸ ਦੇ ਲੀਡਰ ਨੇ, ਉਹ ਸਾਰੀ ਕਮੇਟੀ ਚਲਾ ਰਹੇ ਨੇ ਮਿਊਂਸੀਪਲ, ਉਹ ਸਾਰੇ BDO ਦਫ਼ਤਰ ਚਲਾ ਰਹੇ ਨੇ, ਸਾਰੀ ਕਚਹਿਰੀ ਚੱਲ ਰਹੇ ਨੇ। ਕਰਪਸ਼ਨ ਇੰਨੀ ਵਧੀ ਹੋਈ ਹੈ ਜੀ, ਕਰਪਸ਼ਨ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੈਗਾ। ਸਾਡੇ ਵਰਗੇ ਟਕਸਾਲੀ ਵਰਕਰਾਂ ਦੇ ਕੋਈ 1 ਰੁਪਈਏ ਦਾ ਦਾਗ ਲਾ ਕੇ ਦਿਖਾਵੇ ਜੀ।
ਜੇਕਰ ਸਰ ਤੁਹਾਨੂੰ ਡੀਪਲੀ ਇੰਨਾ ਪਤਾ ਹੋਵੇ ਵੀ ਇੰਨਾ ਕੁਝ ਕਰਪਸ਼ਨ ਹੋ ਰਿਹਾ, ਤਾਂ ਤੁਸੀਂ ਪਹਿਲਾਂ ਇਹਦੇ ਬਾਰੇ ਆਵਾਜ਼ ਕਿਉਂ ਨਹੀਂ ਚੱਕੀ?
ਫਿਰ ਅਸੀਂ ਜੀ ਪਾਰਟੀ ਦੇ ਸੱਚੇ ਸਿਪਾਹੀ ਦੀ, ਅਸੀਂ ਪਾਰਟੀ ਦੀ ਬਦਨਾਮੀ ਕਰਕੇ ਅਸੀਂ ਆਪਣਾ ਮੂੰਹ ਬੰਦੇ ਰੱਖੇ ਜੀ। ਸਾਡੇ ਕੋਲ ਤਾਂ ਜੀ ਪਾਰਟੀ ਦੇ ਪੂਰੇ ਨੇ। ਪਹਿਲਾਂ ਪਾਰਟੀ ਦੇ ਜਿਹੜੇ ਇਹਨਾਂ ਦੇ ਸੀਨੀਅਰ ਲੀਡਰ ਬਣਾਏ ਹੋਏ ਨੇ ਚੌਧਰੀ, ਦੂਈਆਂ ਪਾਰਟੀਆਂ ਦੇ ਅਫਸਰਾਂ ਤੋਂ ਪੈਸੇ ਲੈ ਜਾਂਦੇ, ਜਾਂ ਪਤਾ ਲੱਗ ਜਾਂਦਾ ਫਿਰ ਅਫਸਰਾਂ ਨੂੰ ਪੈਸੇ ਮੋੜ ਕੇ ਜਾਂਦੇ ਨੇ। ਫਿਰ ਇੱਕ ਅਫਸਰ ਨੂੰ ਐਂ ਵੀ ਕਹਿੰਦੇ ਜੀ ਗੁਰਜੀਤ ਗਿੱਲ ਨੂੰ ਨਾ ਪਤਾ ਲੱਗ ਜਾਵੇ ਜੀ। ਉਹ ਅਫਸਰ ਕਹਿੰਦਾ ਜੀ ਗੁਰਜੀਤ ਗਿੱਲ ਨੂੰ ਤਾਂ ਪਤਾ।
ਫਿਰ ਸਰ ਇੰਨੀ ਮਾਨਸਿਕ ਪਰੇਸ਼ਾਨੀ ਦੇ ਵਿੱਚ ਇਸ ਪਾਰਟੀ 'ਚ ਕੰਮ ਕਰਨਾ ਕਿਵੇਂ ਰਿਲਾਇਬਲ ਹੋ ਸਕਦਾ?
ਮਹਾਰਾਜ ਜੀ, ਅਸੀਂ 2012 ਤੋਂ ਪਾਰਟੀ ਨਾਲ ਚੱਲੇ ਹੋਏ ਹਾਂ। ਅਸੀਂ ਤਾਂ ਕਹਿੰਦੇ ਵੀ ਜੇ ਅਸੀਂ ਹੋਰ ਪਾਰਟੀ ਜਾਣਾ, ਅਗਲਾ ਸਾਨੂੰ ਦਲ ਬਦਲੂ ਕਹੂਗਾ ਜੀ। ਅਸੀਂ ਤਾਂ ਪਾਰਟੀ ਦੀ ਬਦਨਾਮੀ ਦੇ ਡਰੋਂ ਅਸੀਂ ਤਾਂ ਫਿਰ ਵੀ ਵਰਕਰ, ਟਕਸਾਲੀ ਵਰਕਰ ਬਣ ਕੇ ਇਹਨਾਂ ਦੇ ਨਾਲ ਚੱਲੇ ਹੋਏ ਹਾਂ।
ਪਰ ਗਿੱਲ ਸਾਹਿਬ,
ਜਿੱਥੇ ਸਾਡੀ ਇਹਨਾਂ ਨੇ ਡਿਊਟੀ ਲਈ ਅਸੀਂ ਨਿਭਾਈ ਹੈ ਜੀ ਉੱਥੇ।
ਇੱਕ ਗੱਲ ਇਹ ਵੀ ਹੈ, ਜੇਕਰ ਤੁਸੀਂ ਕਹਿੰਦੇ ਹੋ ਕਿ ਅੰਦਰ ਖਾਤੇ ਇੰਨਾ ਕੁਝ ਗਲਤ ਹੋ ਰਿਹਾ, ਤਾਂ ਜੇਕਰ ਸਹੀ ਕਰਨ ਦੇ ਲਈ ਤੁਸੀਂ ਲੋਕਾਂ ਨੇ ਆਮ ਆਦਮੀ ਪਾਰਟੀ ਤੀਜੇ ਵਿਕਲਪ ਦਾ ਸਮਝ ਲਓ ਟਕਸਾਲੀ ਆਗੂ ਬਣੇ, ਤਾਂ ਸਰ ਉਹਦੇ ਖਿਲਾਫ ਪਹਿਲਾਂ ਕਿਉਂ ਨਹੀਂ ਆਵਾਜ਼ ਉਠਾਈ?
ਆਵਾਜ਼ ਜੀ, ਜਿਹੜਾ ਟਕਸਾਲੀ ਵਰਕਰ ਨੇ ਆਵਾਜ਼ ਉਠਾਈ ਹੈ ਜੀ, ਉਹਨਾਂ ਦੇ ਪਹਿਲਾਂ ਪਰਚੇ ਦੇ ਤੇ ਜੀ ਇਹਨਾਂ ਨੇ, ਫਿਰ ਪਰਚੇ ਦੇ ਕੇ ਉਹਨਾਂ ਦੀਆਂ ਮਿੰਨਤਾਂ ਵੀ ਕਰੀਆਂ ਜੀ। ਫਿਰ ਉਹਨਾਂ ਦੇ ਘਰੇ ਜਾ ਕੇ ਮਿੰਨਤਾਂ ਕਰਕੇ ਲੋਕ ਸਭਾ ਦੀਆਂ ਵੋਟਾਂ 'ਚ ਨਾਲ ਵੀ ਤੋਰ ਲਏ। ਫਿਰ ਜਦ ਪਾਰਟੀ ਦੇ ਸੀਨੀਅਰ ਆਗੂ ਗਰੇਵਾਲ ਵਰਗੇ ਵੀ ਇਹਨਾਂ ਨੇ ਘਸਾ ਤੇ, ਉਹ ਵੀ ਘਰੇ ਬਹਿ ਗਏ। ਹੁਣ ਉਹਨਾਂ ਨੇ ਮਜਬੂਰੀ 'ਚ ਤਾਂ ਕਿਸੇ ਪਾਰਟੀ 'ਚ ਜਾਣਾ ਹੀ ਸੀ ਜੀ।
ਨਹੀਂ, ਹੁਣ ਜਿਵੇਂ ਤੁਸੀਂ ਕਹਿੰਦੇ ਹੋ ਵੀ ਜਿਨ੍ਹਾਂ ਨੇ ਤੁਹਾਨੂੰ ਲੈਟਰ ਦੇ ਕੇ ਬਾਹਰ ਕੱਢਿਆ ਪਾਰਟੀ 'ਚੋਂ, ਉਹਨਾਂ ਕੋਲ ਕੋਈ ਰਾਈਟ ਨਹੀਂ ਹੈਗਾ ਤੁਹਾਨੂੰ ਪਾਰਟੀ 'ਚੋਂ ਕੱਢਣ ਦਾ, ਤੇ ਫਿਰ it means ਕਿ ਤੁਹਾਡਾ ਅਹੁਦਾ ਬਰਕਰਾਰ ਹੈ?
ਮੇਰਾ ਅਹੁਦਾ ਬਰਕਰਾਰ ਹੈ ਜੀ। ਮੈਨੂੰ ਜ਼ਿਲ੍ਹਾ ਪ੍ਰਧਾਨ ਕੱਢੇ ਜੀ, ਪਾਰਟੀ ਪ੍ਰਧਾਨ ਕੱਢੇ। ਜਦੋਂ ਮੈਨੂੰ ਬਲਾਕ ਪ੍ਰਧਾਨ ਦੀ ਮੇਰੀ ਹਫ਼ਤਾ ਪਹਿਲਾਂ ਲਿਸਟ ਆਈ ਆ, ਉਹ ਕਿਹੜਾ ਅਵਤਾਰ ਸਿੰਘ ਦੇ ਸਾਈਨਾਂ ਨਾਲ ਆਈ ਆ ਜੀ ਲਿਸਟ।
ਹੁਣ ਤੁਸੀਂ ਪਾਰਟੀ ਦੇ ਅਹੁਦੇਦਾਰ ਹੈਗੇ ਹੋ ਤੇ ਤੁਸੀਂ ਪਾਰਟੀ ਹਾਈ ਕਮਾਂਡ ਨੂੰ ਕੋਈ ਚਿੱਠੀ ਲਿਖੀ ਇਹਦੇ ਬਾਰੇ?
ਹਾਂ, ਉਹਦੀ ਚਿੱਠੀ ਲਿਖਾਂਗੇ ਜੀ ਮੈਂ ਪਾਰਟੀ ਹਾਈ ਕਮਾਂਡ ਨੂੰ।
ਲਿਖਾਂਗੇ ਜੀ ਚਿੱਠੀ।
ਇੱਕ ਜਿਹੜੀ ਤੁਹਾਡੀ ਫੋਟੋ ਵਾਇਰਲ ਹੋਈ ਸੀ, ਉਹ ਕਹਿੰਦੇ ਪੁਰਾਣੀ ਹੈ।
ਉਹ ਪਤਾ ਨਹੀਂ ਜੀ ਹੁਣ ਪੁਰਾਣੀ ਆ ਕਿ ਨਵੀਂ ਆ ਜੀ, ਮੈਨੂੰ ਤਾਂ ਪਤਾ ਨਹੀਂ ਹੈਗਾ। ਆਪਾਂ ਤਾਂ ਸੋਸ਼ਲ ਮੀਡੀਆ ਇੰਨਾ ਚਲਾਉਂਦੇ ਨਹੀਂ ਹੈਗੇ ਜੀ। ਤੁਸੀਂ ਮੇਰਾ ਚਾਹੇ ਦੇਖ ਲਓ, ਪਾਰਟੀ ਵੀ ਨਹੀਂ ਚਲਾਉਂਦੇ ਆਪਾਂ।
ਕਿੰਨੀ ਕੁ ਬੇਇੱਜ਼ਤੀ ਮਹਿਸੂਸ ਹੋ ਰਹੀ ਹੈ?
ਬੇਇੱਜ਼ਤੀ ਤਾਂ ਹੋਈ ਹੋਈ ਜੀ। ਦੇਖੋ, ਮੈਨੂੰ ਤਾਂ ਲੋਕਾਂ ਦੇ ਫੋਨ ਆਉਣ ਲੱਗੇ, ਕਹਿੰਦੇ ਤੈਨੂੰ ਪਾਰਟੀ ਚੋਂ ਕੱਢਦਾ, ਅਨੁਸ਼ਾਸਨ ਭੰਗ ਕਰਦਾ ਜੀ। ਦੱਸੋ ਮੈਂ ਕਿਹੜਾ ਅਨੁਸ਼ਾਸਨ ਭੰਗ ਕਰਿਆ? ਹਲੇ 4 ਦਿਨ ਪਹਿਲਾਂ ਮੈਨੂੰ ਇਹਨਾਂ ਨੇ ਕਿਸੇ ਪਿੰਡ 'ਚ ਭੇਜਿਆ ਜੀ, ਕਹਿੰਦੇ ਵੀ ਉਹ ਆਪਣੇ ਬੰਦੇ ਕਿਸੇ ਪਾਰਟੀ ਜਾ ਰਹੇ ਨੇ, ਉਹਨਾਂ ਨੂੰ ਮਨਾਓ। ਮੈਂ ਉਹਨਾਂ ਕੋਲ ਜਾ ਕੇ ਆਇਆ ਜੀ, ਮੈਂ ਤਾਂ ਉਹ ਨਹੀਂ ਦੂਜੀ ਪਾਰਟੀ ਸ਼ਾਮਲ ਹੋਣ ਦਿੱਤੇ।
ਸਰ, ਜਿਵੇਂ ਤੁਹਾਡੀ ਫੋਟੋ ਵਾਇਰਲ ਹੋਈ ਹੈ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਕਾਂਗਰਸ ਪਾਰਟੀ ਦੇ ਨਾਲ ਫੋਟੋ ਆਮ ਖਿਚਾਉਂਦੇ ਨੇ ਜਾਂ ਆਮ ਜਾਣਾ ਜਾਣਾ, ਪਰਿਵਾਰਕ ਮੈਂਬਰ ਨੇ, ਪਰਿਵਾਰਕ ਸਾਂਝ ਹੈ ਇਹਨਾਂ ਦੀ, ਬੀਜੇਪੀ 'ਚ ਵੀ ਜਾਂਦੇ ਨੇ, ਕੀ ਐਡਾ ਵੱਡਾ ਐਕਸ਼ਨ ਲੈਣਾ ਕੋਈ ਕੀ ਕੀ ਸਮਝਦੇ ਤੁਸੀਂ?
ਇਹ ਪਤਾ ਗੱਲ ਕੀ ਹੈ, ਜਿਹੜੇ ਪਾਰਟੀ ਦੇ ਵਿੱਚ ਕਰਪਸ਼ਨ ਦੇ ਕਰਦੇ ਨੇ ਦੂਏ ਪਾਰਟੀਆਂ ਦੇ ਆਏ ਲੀਡਰ, ਚਾਹੇ ਕੋਈ ਚੇਅਰਮੈਨ ਬਣਾਇਆ, ਕੁਛ ਬਣਾਇਆ, ਉਹ ਜਦੋਂ ਜੀ ਉਹ ਕਿਸੇ ਨਾਲ ਕਰਪਸ਼ਨ ਦਾ ਪੈਸੇ ਲੈਂਦੇ ਨੇ, ਸਾਨੂੰ ਲੱਗਦਾ ਪਤਾ, ਅਸੀਂ ਉਹਨਾਂ ਨੂੰ ਜਦੇ ਜੀ ਪਾਰਟੀ ਚਾਹੇ 10 ਬੰਦੇ ਨੇ ਚਾਹੇ 5 ਨੇ, ਅਸੀਂ ਉਹਨਾਂ ਨੂੰ ਮੂੰਹ 'ਤੇ ਟੋਕਦੇ ਹਾਂ। ਉਹਨਾਂ ਨੇ ਮੇਰੀ ਆਪਣੀਆਂ ਤਾਂ ਉਹ ਨਾਲ ਪੈਗ ਸਾਂਝਾ ਕਰਦੇ ਨੇ, ਕਾਂਗਰਸ ਨਾਲ ਵੀ ਪੈਗ ਲਾਉਂਦੇ ਨੇ, ਅਕਾਲੀ ਦਲ ਨਾਲ ਵੀ। ਤੁਹਾਨੂੰ ਫੋਟੋਆਂ ਦਿਖਾ ਉਹਨਾਂ ਦੀ ਪਤਾ ਦਿਖਾ ਦਾਂਗੇ ਜੀ। ਪਰ ਸਾਡੇ ਤੇ ਉਹਨਾਂ ਨੂੰ ਐਂ ਵੀ ਇਹ ਟਕਸਾਲੀ ਵਰਕਰ ਨੂੰ ਪਰੇ ਕੱਢੋ, ਜੇ ਕੱਲ੍ਹ ਨੂੰ ਅਸੀਂ ਕੋਈ ਚੋਰੀ ਠੱਗੀ ਲਾਉਂਦੇ ਹਾਂ ਵੀ ਸਾਨੂੰ ਕੋਈ ਪਾਰਟੀ 'ਚ ਬੋਲਣੇ ਵਾਲਾ ਨਹੀਂ। ਹੁਣ ਪਿੱਛੇ ਹੀ ਜਦੋਂ ਲਛਮਣ ਸਿੰਘ ਗਰੇਵਾਲ ਪਾਰਟੀ 'ਚੋਂ ਕੱਢੇ ਨੇ, ਮੰਤਰੀ ਸਾਹਿਬ ਖੰਨੇ ਕਿਸੇ ਨੂੰ ਨਹੀਂ ਸੀ ਮਿਲਦੇ। ਜੇ ਅਸੀਂ ਚੰਡੀਗੜ੍ਹ ਵੀ ਜਾਂਦੇ ਸੀ ਉੱਥੇ ਵੀ ਨਹੀਂ ਸੀ ਮਿਲਦੇ। ਜਦੋਂ ਲਛਮਣ ਸਿੰਘ ਗਿੱਲ ਕੱਢਤੇ ਜੀ, ਇਹਨਾਂ ਨੇ ਦੂਏ ਦਿਨ ਮੀਟਿੰਗ ਰੱਖ ਲਈ ਜੀ ਪਾਰਟੀ ਦਫ਼ਤਰ। 100 ਬੰਦੇ ਦੀ ਮੀਟਿੰਗ 'ਚ ਜੀ ਕਿਸੇ 'ਚ ਜ਼ਰੂਰਤ ਨਹੀਂ ਪਈ ਵੀ ਉੱਠ ਕੇ ਬੋਲੇ, ਇਕੱਲਾ ਮੈਂ ਬੋਲਿਆ ਜੀ ਪਾਰਟੀ 'ਚ। ਮੈਂ ਜੀ ਤੁਸੀਂ ਟਕਸਾਲੀ ਵਰਕਰਾਂ ਨੇ ਜਾਣਾ ਹੀ ਆ, ਤੁਸੀਂ ਦਲ ਬਦਲੂਆਂ ਦਾ ਸਿਰਾਂ 'ਤੇ ਲਿਆ ਕੇ ਬਿਠਾਉਂਦੇ ਹੋ। ਜਿਹੜੇ ਦਲ ਬਦਲੂ ਸਿਰਾਂ 'ਤੇ ਬਿਠਾਉਂਦੇ ਨੇ, ਇਹਨਾਂ 2027 'ਚ ਸਾਰਿਆਂ ਨੇ ਭੱਜ ਜਾਣਾ ਜੀ, ਇਹ ਤਾਂ ਮਲਾਈ ਖਾਣ ਆਏ ਨੇ। ਪਹਿਲਾਂ ਇਹਨਾਂ ਨੇ ਅਕਾਲੀ ਦਲ ਲੁੱਟ ਲਿਆ, ਕਾਂਗਰਸ ਲੁੱਟ ਲਈ, ਕੋਈ ਪਾਰਟੀ ਛੱਡੀ ਹੈ ਨਾ ਦਲ ਬਦਲੂਆਂ, ਦੱਸੋ ਜੀ।
ਕਿਤੇ ਇਸੇ ਚੀਜ਼ ਦਾ ਖਾਮਿਆਜਾ ਤਾਂ ਨਹੀਂ ਭੁਗਤਣਾ ਪਿਆ ਤੁਹਾਨੂੰ?
ਮੈਨੂੰ ਇਹ ਚੀਜ਼ ਦਾ ਖਾਮਿਆਜਾ ਭੁਗਤਣਾ ਪਿਆ ਜੀ, ਮੈਂ ਸੱਚ ਬੋਲਦਾ, ਸੱਚ ਬੋਲਿਆ ਹੁਣ ਤੱਕ ਜਿੱਥੇ ਵੀ। ਅਕਾਲੀਆਂ ਨੇ ਅਕਾਲੀ ਦਲ 'ਚ ਵਾਪਸ ਚਲੇ ਜਾਣਾ, ਕਾਂਗਰਸ ਨੇ ਕਾਂਗਰਸ। ਹੁਣ ਵਾਰਡਬੰਦੀ ਹੋ ਰਹੀ ਹੈ ਸ਼ਹਿਰ ਦੀ। ਇਹ ਜਿਹੜਾ ਇਹਨਾਂ ਨੇ ਵਾਰਡਬੰਦੀ ਦਾ ਇੰਚਾਰਜ ਲਾਏ ਨੇ ਦਲ ਬਦਲੂ ਬੜੇ ਧਨਾਢ ਲੀਡਰ, ਜਿਹੜਾ ਕਹਿੰਦਾ ਮੈਂ ਮਿਊਂਸੀਪਲ ਕਮੇਟੀ ਦਾ ਪ੍ਰਧਾਨ ਬਣਨਾ, ਉਹ ਬੀਜੇਪੀ ਵਾਲਿਆਂ ਨਾਲ ਵੀ ਜਾ ਕੇ ਮੀਟਿੰਗਾਂ ਕਰਦਾ ਤੇ ਕਾਂਗਰਸੀਆਂ ਨਾਲ ਵੀ ਮੀਟਿੰਗਾਂ ਕਰਦਾ, ਅਕਾਲੀ ਦਲ ਵਾਲਿਆਂ ਨਾਲ ਵੀ ਮੀਟਿੰਗਾਂ ਕਰਦਾ, ਕਿਉਂਕਿ ਉਹਨਾਂ ਤੋਂ ਪੈਸੇ ਲੈਣਗੇ, ਵਾਰਡ ਬਣਾਉਣਗੇ ਉਹਨਾਂ ਦਾ ਜੀ। ਹੁਣ ਇਹਨਾਂ ਨੇ ਖੰਨੇ ਦੇ ਵਿੱਚ ਮੈਨੇਜਮੈਂਟ ਦੀਆਂ ਚੋਣਾਂ ਹੋਈਆਂ ਨੇ ਜੀ AS ਕਾਲਜਾਂ ਦੀਆਂ।
ਕੀ ਹੁਣ ਵੀ?
ਉਸ ਟਾਈਮ ਮੈਂ USA ਸੀ, ਮੈਨੂੰ ਉਰੋਂ ਫੋਨ ਜਾਂਦੇ ਰਹੇ ਨੇ, ਸਾਰਾ ਕੁਝ ਜਾਂਦਾ ਰਿਹਾ ਜੀ, ਠੀਕ ਹੈ। ਉਦੋਂ ਇਹਨਾਂ ਨੇ ਮੰਤਰੀ ਸਾਹਿਬ ਆਪ ਕਾਂਗਰਸੀਆਂ ਦੇ ਘਰੇ ਗਏ ਨੇ, ਬੀਜੇਪੀ ਵਾਲਿਆਂ ਦੇ ਘਰੇ ਗਏ ਨੇ ਵੀ ਸਾਡੇ ਬੰਦੇ ਨੂੰ ਵੋਟਾਂ ਪਵਾ ਦਿਓ ਵੀ। ਫਿਰ ਮੈਨੂੰ ਇੱਕ ਪਾਰਟੀ ਦੇ, ਮੈਂ ਇਹਨਾਂ ਦੇ ਬੰਦੇ ਨੂੰ ਅਹੁਦੇਦਾਰ ਦਾ ਮੈਨੂੰ ਫੋਨ ਆਇਆ ਵੀ ਗੁਰਜੀਤ ਸਿੰਘ ਜੀ, ਜਿਹੜੇ ਤੁਹਾਡੇ ਛੋਟਾ ਖੰਨੇ 'ਚ ਵੋਟਾਂ ਨੇ ਵੀ ਆਪਣੇ ਪੈਨਲ ਨੂੰ ਪਵਾਓ। ਮੈਂ ਕਿਹਾ ਜੀ ਤੁਸੀਂ ਐਂ ਦੱਸੋ ਵੀ ਤੁਸੀਂ ਕ੍ਰਿਸ਼ਨਾ ਨਗਰ 'ਚ ਕਾਂਗਰਸੀਆਂ ਦੇ ਘਰੇ ਕੀ ਕਰਨ ਗਏ ਸੀ? ਉਹ ਮੈਨੂੰ ਲੀਡਰ ਕਹਿੰਦਾ, ਉਹ ਵੀ ਦਲ ਬਦਲੂ ਲੀਡਰ ਸੀ, ਉਹ ਕਹਿੰਦਾ ਜੀ ਮੰਤਰੀ ਸਾਹਿਬ ਤਾਂ ਤਾਂ ਕਾਂਗਰਸੀਆਂ ਦੇ ਘਰੇ ਜਾਂਦੇ ਨੇ, ਇਹਨਾਂ ਦਾ ਭਾਈ ਮਨਜੀਤ ਸੌਂਦ ਖੜਾ, ਉਹ ਜਿੱਤ ਜਾਵੇ। ਪਰ ਇਹ ਕਾਂਗਰਸੀ ਅਕਾਲੀ ਦਲਾਂ ਦੇ ਘਰੇ ਵੀ ਚਲੇ ਗਏ, ਇਹਨਾਂ ਦਾ ਭਾਈ ਮਨਜੀਤ ਸਿੰਘ ਸੌਂਦ ਫੇਰ ਹਾਰ ਗਿਆ ਵੋਟਾਂ ਦੇ ਮੈਨੇਜਮੈਂਟ ਤੋਂ ਜੀ।
ਕੀ ਤੁਹਾਨੂੰ ਨਹੀਂ ਲੱਗਦਾ ਜੀ, ਜਿਹੜੇ ਦਲ ਬਦਲੂ ਨੇ ਆਮ ਆਦਮੀ ਪਾਰਟੀ 'ਚ ਆ ਕੇ ਆਮ ਆਦਮੀ ਪਾਰਟੀ ਦੀ ਸਾਖ ਖਰਾਬ ਕੀਤੀ ਗਈ ਹੈ?
ਦਲ ਬਦਲੂ ਦੇਖੋ ਜੀ, ਜਿਹੜੇ ਆਏ ਨੇ ਦੂਜੀ ਪਾਰਟੀਆਂ 'ਚੋਂ, ਇਹਨਾਂ ਨੇ ਸਾਡੇ ਟਕਸਾਲੀ ਵਰਕਰ ਸਾਰੇ ਕਰਤੇ ਪਰੇ ਮੰਤਰੀ ਸਾਹਿਬ ਨੇ। ਦਲ ਬਦਲੂ ਦਿੰਦੇ ਨੇ ਜੀ ਇਹਨਾਂ ਨੂੰ ਪੈਸਾ ਬਣਾ ਕੇ ਮੂਹਰੇ ਜੀ। ਜਦੋਂ 2027 ਦੀ ਵੋਟਾਂ ਆਉਣੀਆਂ, ਦਲ ਬਦਲੂ ਨੇ ਆਪਣੀਆਂ ਘਰ ਵਾਪਸੀਆਂ ਕਰ ਲਈਆਂ। ਮੰਤਰੀ ਸਾਹਿਬ ਨਾਲ ਟਕਸਾਲੀ ਵਰਕਰ ਨੂੰ ਸਾਰੇ ਖੂੰਜੇ ਲੱਗ ਗਏ ਜੀ। ਮੰਤਰੀ ਸਾਹਿਬ ਨਾਲ ਦੇਖ ਲਓ ਜੀ, ਦੋ ਚਾਰ ਬੰਦੇ ਹੋਣਗੇ ਸ਼ਹਿਰ ਦੇ। ਜਦੋਂ ਪਹਿਲਾਂ ਵੀ ਵੋਟਾਂ ਦੀ ਤੁਸੀਂ ਸਾਰਾ ਕੱਢ ਲਓ ਰਿਕਾਰਡ, ਰੇਲਵਾ ਰੋਡ ਤੇ ਅਸੀਂ ਕੰਪੇਨਿੰਗ ਕਰਦੇ ਸੀ। ਅੱਜ ਮੈਨੂੰ ਇੱਕ ਦੁਕਾਨਦਾਰ ਨੇ ਦੱਸਦਾ, ਕਹਿੰਦਾ ਤੁਸੀਂ ਪੰਜ ਬੰਦੇ ਸੀ ਜਦੋਂ ਮੰਤਰੀ ਸਾਹਿਬ ਨਾਲ। ਮੈਂ ਜੀ ਫਿਰ ਮੈਂ ਉਹ ਦੁਕਾਨਦਾਰ ਨੂੰ ਕਿਹਾ, ਮੈਂ ਕਿਹਾ ਜੀ ਦੱਸੋ ਮੇਰੇ ਤੇ ਕੋਈ 1 ਰੁਪਈਏ ਦਾ ਬਲੇਮ ਹੈਗਾ? ਇੱਕ ਮੈਨੂੰ ਸਰਕਾਰੀ ਅਫਸਰ ਮਿਲਿਆ ਜੀ, ਚਲੋ ਆਪਣਾ ਜ਼ਿਮੀਂਦਾਰ ਭਾਈ ਆ, ਕਹਿੰਦਾ ਜੀ ਪ੍ਰਧਾਨ ਜੀ ਮੇਰੇ ਤੋਂ ਇੱਕ ਮਹੀਨੇ 'ਚ ਲੱਖ ਰੁਪਈਆ ਲੈ ਗਏ, ਕਦੇ ਕੋਈ ਆ ਜਾਂਦਾ ਦਲ ਬਦਲੂ, ਕਦੇ ਕੋਈ ਆ ਜਾਂਦਾ। ਕਹਿੰਦਾ ਮੈਂ ਤਾਂ ਤਨਖਾਹ ਵੀ ਲੱਖ ਰੁਪਈਆ, ਕਹਿੰਦਾ ਮੇਰੀ ਤਨਖਾਹ। ਆਹ ਤਾਂ ਇਹਨਾਂ ਨੇ ਹਾਲ ਕਰਿਆ ਪਿਆ ਜੀ ਦਲ ਬਦਲੂਆਂ ਨੇ। ਮੰਤਰੀ ਸਾਹਿਬ ਕੋਲ ਨਹੀਂ ਗੱਲ ਪਹੁੰਚਦੀ ਆ ਕਿ ਨਹੀਂ ਪਹੁੰਚਦੀ।
ਲਾਸਟ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਲਾਸਟ ਵਿੱਚ ਅਸੀਂ ਤਾਂ ਇਹੀ ਕਹਿਣਾ ਜੀ, ਦੇਖੋ ਟਕਸਾਲੀ ਵਰਕਰ ਸਾਰੇ ਇਹਨਾਂ ਨੇ ਭਜਾ ਦੇਣੇ ਨੇ। ਦਲ ਬਦਲੂਆਂ ਨੇ, ਅਕਾਲੀ ਦਲ ਵਾਲਿਆਂ ਨੇ ਅਕਾਲੀ ਦਲ 'ਚ ਵਾਪਸੀ ਕਰ ਲੈਣੀ ਆ, ਕਾਂਗਰਸ ਵਾਲਿਆਂ ਨੇ ਕਾਂਗਰਸ 'ਚ ਵਾਪਸੀ ਕਰ ਲੈਣੀ ਆ। ਇਹਨਾਂ ਦਾ ਸ਼ਾਮ ਦਾ ਪੈਗ ਸਾਂਝਾ ਸਾਰਿਆਂ ਦਾ, ਠੀਕ ਹੈ ਜੀ। ਇਹ ਅਕਾਲੀ ਦਲ ਔਰ ਕਾਂਗਰਸ ਬਿੰਨੇ ਦਲ ਬਦਲੂ ਨੇ, ਬੀਜੇਪੀ ਵਾਲੇ ਮੰਤਰੀ ਦੇ ਦਾਲੇ ਟੋਲੀ, ਕੋਈ OSD ਬਣਿਆ, ਕੋਈ ਕੁਛ ਬਣਿਆ ਹੋਇਆ, ਕੋਈ ਕਮੇਟੀ ਇੰਚਾਰਜ ਬਣਿਆ, ਦੋ ਜਣੇ BDO ਦਫ਼ਤਰ ਸੰਭਾਲਿਆ ਹੋਇਆ। ਇਹਨਾਂ ਨੇ ਪਾਰਟੀ ਖਤਮ ਕਰ ਦੇਣੀ ਹੈ ਜੀ, 27 ਦੇ ਵਿੱਚ ਇਹਨਾਂ ਨੇ ਪਾਰਟੀ the and ਕਰ ਦੇਣਾ। ਮੈਂ ਤਾਂ ਭਗਵੰਤ ਮਾਨ ਤੇ ਸ੍ਰੀ ਕੇਜਰੀਵਾਲ ਸਾਹਿਬ ਨੂੰ ਇਹੀ ਕਹਿਣਾ ਜੀ, ਤੁਸੀਂ ਟਕਸਾਲੀ ਵਰਕਰਾਂ ਨੂੰ ਸੁਣੋ, ਇਹਨੇ ਮੰਤਰੀਆਂ ਤੇ ਔਰ ਐਮਐਲਏਆਂ ਤੇ ਨਿਗਾਹ ਰੱਖੋ, ਤਾਂ ਤੁਸੀਂ 2027 'ਚ ਜਿੱਤੋਗੇ, ਨਹੀਂ ਦਲ ਬਦਲੂਆਂ ਨੇ ਤੁਹਾਨੂੰ ਆਪਣੀਆਂ ਘਰ ਵਾਪਸੀਆਂ ਕਰ ਜਾਣੀਆਂ। ਤੁਹਾਡੇ ਮੰਤਰੀ ਜਿਵੇਂ ਪਹਿਲਾਂ 22 'ਚ ਫਿਰਦੇ ਸੀ, ਦੋ ਦੋ ਚਾਰ ਚਾਰ ਜਾਣੇ ਲੋਕਾਂ ਦੀਆਂ ਮਿੰਨਤਾਂ ਕਰਦੇ ਸੀ, ਇਹਨਾਂ ਨੇ ਉੱਕਣੇ ਰਹਿ ਜਾਣਾ ਜੀ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।